ਨਮਸਕਾਰ, ਮੈਂ ਪ੍ਰਦੀਪ ਸ਼ਰਮਾ, Nawan Zamana T V ਵਾਸਤੇ। ਅਕਸਰ ਅਸੀਂ ਆਪਣੇ ਰਿਪੋਰਟਿੰਗ ਰਾਹੀਂ ਆਪਣੇ ਦਰਸ਼ਕਾਂ ਨੂੰ ਜਾਗਰੂਕ ਕਰਦੇ ਰਹਿੰਦੇ ਹਾਂ ਸਮੇਂ-ਸਮੇਂ ਸਿਰ। ਅਜਿਹੀ ਜਾਗਰੂਕਤਾ ਦੀ ਇੱਕ ਮੁਹਿੰਮ ਲੈ ਕੇ ਆਏ ਹਾਂ ਤੁਹਾਡੇ ਸਾਹਮਣੇ। ਅੱਜ ਫੋਰਟਿਸ ਹਸਪਤਾਲ ਦੇ ਵਿੱਚ ਕੈਂਸਰ ਦੇ ਮਰੀਜ਼ਾਂ ਦੀ ਦਿੱਕਤਾਂ ਨੂੰ ਲੈ ਕੇ ਇੱਕ ਪ੍ਰੈਸ ਕਾਨਫਰੰਸ ਆਰਗੇਨਾਈਜ਼ ਕੀਤੀ ਗਈ, ਜਿਸ ਦੇ ਵਿੱਚ ਦੱਸਿਆ ਗਿਆ ਕਿ ਵੱਧਦੇ ਹੋਏ ਜ਼ਮਾਨੇ ਦੀ ਸੋਚ ਦੇ ਨਾਲ, ਟੈਕਨੀਕਸ ਬਦਲਦੇ ਨਾਲ, ਪਹਿਲਾਂ ਕਿਸੇ ਵੀ ਜਗ੍ਹਾ ਤੇ ਅਗਰ ਕੈਂਸਰ ਹੁੰਦਾ ਸੀ ਤੇ ਉਸ ਅੰਗ ਨੂੰ ਪੂਰੇ ਦਾ ਪੂਰਾ ਕੱਟ ਦਿੱਤਾ ਜਾਂਦਾ ਸੀ, ਪਰ ਹੁਣ ਇਸ ਵੇਲੇ ਇਸ ਤਰ੍ਹਾਂ ਦੀਆਂ ਟੈਕਨੀਕਸ ਆਈਆਂ ਨੇ, ਜਿਹੜੀਆਂ ਕਿ ਫੋਰਟਿਸ ਹਸਪਤਾਲ ਦੇ ਵਿੱਚ ਪਹਿਲੀ ਵਾਰੀ ਟੈਕਨੀਕ ਆਈ ਹੈ ਕਿ ਆਰਗਨ ਪੂਰਾ ਕੱਟਣ ਦੀ ਲੋੜ ਨਹੀਂ ਹੈ, ਸਿਰਫ ਉਹਦਾ ਇੱਕ ਛੋਟਾ ਜਿਹਾ ਓਨਾ ਹੀ ਇਲਾਜ ਕੀਤਾ ਜਾਏ ਜਿਸ ਜਿੰਨੇ ਪੋਰਸ਼ਨ 'ਚ ਹੀ ਕੈਂਸਰ ਹੈ। ਇਸ ਦੀ ਡਿਟੇਲ ਅੱਗੇ ਸਾਂਝੀ ਕਰਾਂਗੇ। ਪੇਸ਼ ਹੈ ਇਸ ਦੀ ਇੱਕ ਰਿਪੋਰਟ, ਪੇਸ਼ ਕਰਤਾ ਪ੍ਰਦੀਪ ਸ਼ਰਮਾ।
ਲੁਧਿਆਣਾ ਦੇ ਵਿੱਚ ਅਸੀਂ ਪਿਛਲੇ ਤਿੰਨ ਸਾਲਾਂ ਤੋਂ ਫਰੋਜ਼ਨ ਸੈਕਸ਼ਨ ਕਰਦੇ ਪਏ ਹੈਗੇ ਹਾਂ ਤੇ ਹੁਣ ਡਾਕਟਰ ਹਰੀਸ਼ ਵਾਟਾ ਤੇ ਡਾਕਟਰ ਗੋਇਲ ਦੀ ਸਪੋਰਟ ਦੇ ਨਾਲ ਅਸੀਂ ਇੱਕ ਸਪਾਈ ਕੈਮਰਾ ਦੀ ਨਈ ਟੈਕਨੋਲੋਜੀ ਲੈ ਕੇ ਆਏ ਹਾਂ। ਉਹਦੇ ਵਿੱਚ ਜਦ ਆਪਾਂ ਜਿੱਦਾਂ ਸਰ ਨੇ ਦੱਸਿਆ ਕਿ ਛਾਤੀ ਦੇ ਕੈਂਸਰ ਦੀ ਅਸੀਂ ਜੇ ਸਰਜਰੀ ਕਰਦੇ ਪਏ ਹੈਗੇ ਹਾਂ ਤੇ ਸਾਨੂੰ ਲੋੜ ਨਹੀਂ ਹੈਗੀ ਹੈ ਕਿ ਅਸੀਂ ਸਾਰੀ ਗਿਲਟੀਆਂ ਕੱਢਣੀਆਂ ਹੈਗੀਆਂ। ਸਰ ਉਹਦੇ ਵਿੱਚੋਂ ਡਿਫਾਈਨ ਕਰਕੇ ਸਪਾਈ ਕੈਮਰਾ ਤੋਂ ਚੈੱਕ ਕਰਕੇ ਦੋ ਜਾਂ ਤਿੰਨ ਗਿਲਟੀਆਂ ਭੇਜਣਗੇ, ਅਸੀਂ ਉਹਦੀ ਜਾਂਚ ਕਰਦੇ ਹੈਗੇ ਹਾਂ ਤੇ ਦੱਸਦੇ ਹੈਗੇ ਕਿ ਸਰ ਉਹਦੇ ਵਿੱਚ ਕੈਂਸਰ ਹੈਗਾ ਕਿ ਨਹੀਂ ਹੈਗਾ। ਜੇ ਉਹਦੇ ਵਿੱਚ ਕੈਂਸਰ ਆਂਦਾ ਹੈ ਤੇ ਸਰ ਅੱਗੇ ਗਿਲਟੀਆਂ ਕੱਢਣ ਨੂੰ ਵੱਧਦੇ ਹੈਗੇ ਆ। ਜੇ ਉਹ 'ਚ ਕੈਂਸਰ ਨਹੀਂ ਆਂਦਾ ਤੇ ਉੱਥੇ ਹੀ ਸਰਜਰੀ ਰੋਕ ਦਿੱਤੀ ਜਾਂਦੀ ਹੈ ਤੇ ਪੇਸ਼ੈਂਟ ਨੂੰ ਉਸ ਵੇਲੇ ਸਰਜਰੀ ਕੰਪਲੀਟ ਕਰ ਦਿੱਤੀ ਜਾਂਦੀ ਹੈ। ਤੇ ਇਹਦਾ ਬੈਨੀਫਿਟ ਪੇਸ਼ੈਂਟ ਨੂੰ ਆਹੀ ਹੈਗਾ ਕਿ ਸਰਜਰੀ ਦਾ ਟਾਈਮ ਰਿਡਿਊਸ ਹੋ ਜਾਂਦਾ ਹੈ, ਉਹਨੂੰ ਵਿਦਇਨ ਹਾਫ ਐਨ ਆਰ ਹੀ ਪਤਾ ਲੱਗ ਜਾਂਦਾ ਹੈ ਕਿ ਇਹ ਕਿੰਨਾ ਐਕਸਟੈਂਟ ਹੈਗਾ ਟਿਊਮਰ ਦਾ। ਤੇ ਜਿਹੜੀ ਸਟੱਡੀਜ਼ ਵੀ ਆਪਾਂ ਪੜ੍ਹਦੇ ਹੈਗੇ ਆ ਜਾਂ ਆਪਾਂ ਵੀ ਆਪਣੇ ਐਕਸਪੀਰੀਅੰਸ ਨਾਲ ਦੇਖਿਆ ਹੈਗਾ, more than ninety five percent accuracy frozen section ਦੀ ਅਸੀਂ ਪਿਛਲੇ ਤਿੰਨ ਸਾਲਾਂ 'ਚ ਨੋਟ ਕੀਤੀ ਹੈਗੀ ਹੈ ਆਪਣੇ ਸੈਂਟਰ 'ਤੇ।
ਜਿਹੜੀ ਹੈ, ਜਿਹਦੇ ਥਰੂ ਸਰਜਰੀ ਦੇ ਪੇਸ਼ੈਂਟਸ ਲਈ, ਖਾਸ ਕਰਕੇ ਜਿਹੜੇ ਪੇਸ਼ੈਂਟਸ ਨੂੰ ਕੈਂਸਰ ਹੋਣ ਦੀ ਸੰਭਾਵਨਾ ਹੁੰਦੀ ਹੈ, ਉਹਨਾਂ ਪੇਸ਼ੈਂਟਸ ਵਾਸਤੇ ਇਹ ਟੈਕਨੀਕ ਜਿਹੜੀ ਹੈ ਕਿ ਇੱਕ ਬਹੁਤ ਅੱਛੀ ਟੈਕਨੀਕ ਹੈ, ਜਿਹਦੇ ਨਾਲ ਕਿ ਜੀ ਆਪਰੇਸ਼ਨ ਦੇ ਦੌਰਾਨ ਹੀ ਅਸੀਂ ਪੇਸ਼ੈਂਟ ਦੇ ਉਹ ਸੈੱਲ ਜਿੱਥੇ ਕਿ ਕੈਂਸਰ ਹੋਣ ਦੀ ਸੰਭਾਵਨਾ ਹੋ ਸਕਦੀ ਹੈ, ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕਰਕੇ ਤੇ ਇੱਕੋ ਹੀ ਸਰਜਰੀ ਦੇ ਵਿੱਚ ਅਸੀਂ ਬਿਨਾਂ ਬਾਰ-ਬਾਰ ਸਰਜਰੀ ਕੀਤੇ ਪੇਸ਼ੈਂਟ ਨੂੰ ਅਸੀਂ ਬੈਟਰ ਆਊਟਕਮ ਦੇ ਸਕਦੇ ਹਾਂ, ਬੈਟਰ ਕੇਅਰ ਦੇ ਸਕਦੇ ਹਾਂ। ਤੇ ਇਸ ਦੇ ਵਿੱਚ ਜਨਰਲ ਸਰਜਨ ਪਲੱਸ ਜਿਹੜੀ ਪੈਥੋਲੋਜੀ ਦੀ ਟੀਮ ਹੈ, ਉਹ ਮਿਲ ਕੇ ਕੰਮ ਕਰਦੇ ਨੇ ਤੇ ਉਹ ਆਪਣੀ ਬੈਟਰ ਆਊਟਕਮਸ ਦੇ ਪਾਉਂਦੇ ਨੇ।
ਹਾਂਜੀ, ਅਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਆਏ, ਧੰਨਵਾਦ ਤੁਹਾਡਾ। ਸੋ ਅਮ, ਜਿਹੜਾ ਸਪਾਈਫਾਈ ਕੈਮਰਾ ਹੈ, ਇਹ ਇੱਕ ਲੇਟੈਸਟ ਟੈਕਨੋਲੋਜੀ ਹੈ। ਪੰਜਾਬ 'ਚ ਪਹਿਲਾਂ ਸਾਡੇ ਹਸਪੀਟਲ 'ਚ ਆਈ ਸਭ ਤੋਂ ਪਹਿਲਾਂ। ਅਸੀਂ ਹੋ ਤਾਂ ਗਏ ਸਾਨੂੰ ਤਿੰਨ ਚਾਰ ਮਹੀਨੇ ਲਿੱਤੇ ਆ, ਹੁਣ ਸ਼ਾਇਦ ਇੱਕ ਦੋ ਹੋਰ ਵੀ ਆ ਗਏ ਨੇ, ਪਰ ਸਭ ਤੋਂ ਪਹਿਲਾਂ ਅਸੀਂ ਅਸੀਂ ਇਹਦੇ 'ਚ ਕੀ ਹੁੰਦਾ ਹੈ ਕਿ ਕਿਉਂਕਿ ਦੇਖੋ, ਇੱਕੋ ਕਹਿੰਦੇ ਨਾ ਕਹਾਵਤ ਹੈ ਕਿ change is the only constant thing. ਜਿਹੜਾ ਮੈਡੀਕਲ ਫੀਲਡ ਹੈ, ਸਪੈਸ਼ਲੀ ਓਨਕੋਲੋਜੀ ਦਾ ਫੀਲਡ ਹੈ, ਸਰਜਰੀ ਦਾ ਫੀਲਡ ਹੈ, ਓਨਕੋ ਸਰਜਰੀ, ਓਨਕੋਲੋਜੀ ਦਾ ਫੀਲਡ ਬਹੁਤ ਤੇਜ਼ੀ ਨਾਲ ਚੇਂਜ ਹੋ ਰਿਹਾ। ਦੁਨੀਆ ਭਰ ਦੇ ਵਿੱਚ ਚੀਜ਼ਾਂ ਹੋ ਰਹੀਆਂ ਨੇ ਜਿਹੜੀਆਂ ਕਿ ਜੇ ਆਪਾਂ ਅਸੀਂ ਉਹਦੇ ਨਾਲ ਨਹੀਂ ਚੱਲਾਂਗੇ ਜਾਂ ਅਸੀਂ ਉਹਨੂੰ ਨਹੀਂ ਇੰਬਾਈਬ ਕਰਾਂਗੇ ਆਪਣੀ ਡੇ ਟੂ ਡੇ ਪ੍ਰੈਕਟਿਸ 'ਚ, ਤਾਂ ਅਸੀਂ ਪਿੱਛੇ ਰਹਿ ਜਾਵਾਂਗੇ। ਸੋ ਆਪਾਂ ਹੁਣ ਜੇ ਤੁਹਾਨੂੰ ਮੈਂ ਐਗਜ਼ਾਮਪਲ ਦੇ ਤੌਰ ਤੇ ਦਿੰਦਾ, ਆਪਾਂ ਛਾਤੀ ਦੇ ਕੈਂਸਰ, ਬ੍ਰੈਸਟ ਕੈਂਸਰ ਦੀ ਗੱਲ ਕਰੀਏ। ਬ੍ਰੈਸਟ ਕੈਂਸਰ ਨੰਬਰ ਇੱਕ ਕੈਂਸਰ ਹੈ ਪੂਰੀ ਦੁਨੀਆ 'ਚ ਔਰ ਪੰਜਾਬ 'ਚ ਔਰ ਇੰਡੀਆ 'ਚ ਵੀ ਸਭ ਤੋਂ ਇੱਕ ਨੰਬਰ ਤੇ ਬ੍ਰੈਸਟ ਕੈਂਸਰ ਹੈ। ਸੋ ਹੁਣ ਪੁਰਾਣੇ ਟਾਈਮ 'ਚ ਮੈਂ ਤੁਹਾਨੂੰ ਸਪਾਈਫਾਈ ਦੇ ਬਾਰੇ ਦੱਸਣਾ ਚਾਹ ਰਿਹਾ, ਸੋ ਇਸ ਕਰਕੇ ਮੈਂ ਐਗਜ਼ਾਮਪਲ ਬ੍ਰੈਸਟ ਕੈਂਸਰ ਦੀ ਲੈ ਰਿਹਾ। ਸੋ ਪਹਿਲਾਂ ਕੀ ਹੁੰਦਾ ਸੀ ਕਿ ਜਦੋਂ ਵੀ ਛਾਤੀ ਦਾ ਕੈਂਸਰ ਹੋਇਆ ਤੇ ਇਹ ਹੁੰਦਾ ਸੀ ਕਿ ਪੂਰੀ ਛਾਤੀ ਕੱਢ ਦਿੱਤੀ ਜਾਵੇ। ਪਿਛਲੇ ਵੀਹ ਵੀਹ ਪੱਚੀ ਸਾਲਾਂ ਦਾ ਟੈਕਨੋਲੋਜੀ ਹੈ ਕਿ ਜੀ ਛਾਤੀ ਬਚਾ ਸਕਦੇ ਹਾਂ, ਸਿਰਫ ਗਿਲਟੀਆਂ ਕੱਢੀਏ ਬਗਲ ਦੀਆਂ ਔਰ ਜਿਹੜੀ ਛਾਤੀ ਦੀ ਗਿਲਟੀ ਕੱਢ ਦਈਏ ਤਾਂ ਮਰੀਜ਼ ਦਾ ਜਿਹੜਾ ਸਰਵਾਈਵਲ ਤੇ ਉਹਦੇ ਤੇ ਕੋਈ ਅਸਰ ਨਹੀਂ ਪੈਂਦਾ, ਉਹ ਸੇਮ ਹੈ ਭਾਵੇਂ ਪੂਰੀ ਛਾਤੀ ਕੱਢੀਏ। ਹੁਣ ਇਹ ਜਿਹੜੀ ਚੀਜ਼ ਹੈ, ਇਹ ਜਿਹੜੀ ਹੈ ਵਿਸ਼ਵ ਭਰ ਦੇ ਵਿੱਚ ਹੋ ਤਾਂ ਕਿ ਕੁਝ ਸਾਲ, ਇੰਡੀਆ 'ਚ ਵੀ ਕੁਝ ਸਾਲਾਂ ਤੋਂ ਆਈ, ਅਸੀਂ ਹੁਣ ਲੈ ਕੇ ਆਏ। ਸੋ ਇੱਕ sentinel node biopsy. Sentinel node ਕੀ ਹੁੰਦੇ ਨੇ ਕਿ ਛਾਤੀ ਦਾ ਕੈਂਸਰ ਹੋਵੇ, ਮੈਲਾਨੋਮਾ ਹੋਵੇ, ਯੂਟਰਸ ਦਾ ਕੈਂਸਰ ਹੋਵੇ, ਉਹ ਉੱਥੋਂ ਕੈਂਸਰ ਨੋਡਸ ਦੇ ਵਿੱਚ ਜਾਂਦਾ ਹੈ। ਗਿਲਟੀਆਂ, ਜਿੱਦਾਂ ਬਗਲ ਦੇ ਵਿੱਚ ਗਿਲਟੀਆਂ, ਗਰੋਇਨ ਦੇ ਵਿੱਚ ਗਿਲਟੀਆਂ, ਛਾਤੀ ਦਾ ਕੈਂਸਰ ਬਗਲ ਦੀਆਂ ਗਿਲਟੀਆਂ ਜਾਂਦਾ ਹੈ। ਸੋ ਇਹ ਜਿਹੜਾ ਕੈਮਰਾ ਹੈ, ਅਸੀਂ ਇੱਕ ਆਪਰੇਸ਼ਨ ਦੇ ਦੌਰਾਨ ਹੀ, it is real time technique ਹੈ, ਅਸੀਂ ਇੱਕ ਡਾਈ ਦਿੰਦੇ ਹਾਂ ਜਿਹਨੂੰ ਇੰਡੋਸਾਇਨਿਨ ਗ੍ਰੀਨ ਕਹਿੰਦੇ ਨੇ, ਆਈਸੀਜੀ ਡਾਈ। ਸਸਤੀ ਜੀ ਦੋ ਢਾਈ ਹਜ਼ਾਰ ਦੀ ਵਾਇਲ ਆਉਂਦੀ ਹੈ। ਉਹ ਇੱਕ ਵਾਇਲ ਜਿਹੜੀ ਤਿੰਨ ਤੋਂ ਚਾਰ ਮਰੀਜ਼ਾਂ 'ਚ ਵੀ ਯੂਜ਼ ਹੋ ਸਕਦੀ ਹੈ। ਸੋ ਪ੍ਰੈਕਟੀਕਲੀ ਪੰਜ ਸੱਤ ਸੌ ਰੁਪਏ ਸਿਰਫ ਪੇਸ਼ੈਂਟ ਨੂੰ ਪਏਗਾ। ਉਹਦੇ ਨਾਲ ਅਸੀਂ ਉਹ ਡਾਈ ਜਿਹੜੀ ਆਪਰੇਸ਼ਨ ਦੌਰਾਨ ਦਿੰਦੇ ਹਾਂ, ਉਹ dye it's a real time, you can see. ਉਹ ਜਿਹੜਾ ਸਪਾਈਫਾਈ ਕੈਮਰਾ ਹੈ, ਉਹਦਾ ਨਾਮ ਹੀ ਸਪਾਈ ਹੈ ਨਾ, ਸਪਾਈਫਾਈ ਕੈਮਰਾ। ਉਹ ਰੀਅਲ ਟਾਈਮ ਸਾਨੂੰ ਉਹ ਡਾਈ ਉੱਥੋਂ ਕੈਂਸਰ ਦੇ ਵਿੱਚੋਂ ਦੀ ਬਗਲ ਦੀਆਂ ਗਿਲਟੀਆਂ ਜਾਂਦੀ ਹੋਈ ਦਿਖਦੀ ਹੈ। We can actually see it. ਜਦੋਂ ਉਹ ਜਦੋਂ ਸਾਨੂੰ ਦਿਖਦੀ ਹੈ, ਅਸੀਂ ਉਸ ਕੈਮਰੇ ਦੇ ਨਾਲ ਉਹ ਬਗਲ ਦੀਆਂ ਗਿਲਟੀਆਂ ਨੂੰ ਅਸੀਂ ਮੈਪ ਕਰ ਲੈਂਦੇ ਹਾਂ, ਉੱਥੇ ਅਸੀਂ ਨਿਸ਼ਾਨੀ ਲਾ ਲੈਂਦੇ ਹਾਂ। ਨਿਸ਼ਾਨ ਲਾ ਕੇ ਉੱਥੇ ਹਲਕਾ ਜਿਹਾ ਚੀਰਾ ਦੇ ਕੇ ਉਹ ਗਿਲਟੀਆਂ ਅਸੀਂ ਰਿਟਰੀਵ, ਅਸੀਂ ਗਿਲਟੀਆਂ ਕੱਢ ਲੈਂਦੇ ਹਾਂ। ਉਹ ਗਿਲਟੀਆਂ ਕੱਢ ਕੇ ਅਸੀਂ ਉਹਨੂੰ ਪੈਥੋਲੋਜੀ 'ਚ ਭੇਜਦੇ ਹਾਂ। ਜਿੱਦਾਂ ਡਾਕਟਰ ਸਾਹਿਬ ਨੇ, ਪੈਥੋਲੋਜਿਸਟ ਨੇ, ਮੈਂ ਤਾਂ ਇਹਨਾਂ ਨੂੰ ਬੁਲਾਇਆ ਸੀਗਾ ਕਿ ਇਹਨਾਂ ਦਾ ਰੋਲ ਵੀ ਬੜਾ ਅਹਿਮ ਹੈ, ਕਿਉਂਕਿ ਉੱਥੇ ਯੂਜ਼ ਹੋਏਗਾ ਜਿੱਥੇ ਫਰੋਜ਼ਨ ਸੈਕਸ਼ਨ ਹੈ। ਸੋ ਫਰੋਜ਼ਨ ਸੈਕਸ਼ਨ ਦੀ ਇੱਕ ਇਹੋ ਜਿਹੀ ਤਕਨੀਕ ਹੈ ਜਿਹੜੀ ਕਿ ਬਹੁਤੀ ਜਗ੍ਹਾ ਤੇ ਨਹੀਂ ਹੈਗੀ। ਲੁਧਿਆਣੇ 'ਚ ਵੀ ਸਿਰਫ ਦੋ ਜਾਂ ਤਿੰਨ ਜਗ੍ਹਾ ਤੇ ਹੀ ਹੈ। ਉਹ ਸਾਡੇ ਕੋਲ ਫਰੋਜ਼ਨ ਸੈਕਸ਼ਨ ਦੀ ਤਕਨੀਕ ਹੈਗੀ ਜਿਹੜੀ ਕਿ ਕੈਂਸਰ 'ਚ ਫਰੋਜ਼ਨ ਸੈਕਸ਼ਨ ਕੀ ਹੁੰਦਾ ਕਿ ਪੈਥੋਲੋਜਿਸਟ ਜਿਹੜੇ ਨੇ, ਇੱਕ ਤਾਂ ਹੁੰਦਾ ਕਿ ਜੀ ਗਿਲਟੀ ਕੱਢ ਕੇ ਆਪਾਂ ਬਾਇਓਪਸੀ ਲਈ ਭੇਜਤੀ, ਹਫਤੇ ਦਸ ਦਿਨ ਨੂੰ ਰਿਪੋਰਟ ਆਈ, ਉਸ ਤੋਂ ਬਾਅਦ ਪਤਾ ਲੱਗਾ ਕਿ ਜੀ ਕੈਂਸਰ ਸੀਗਾ ਜਾਂ ਮਾਰਜਨ ਤੇ ਕੈਂਸਰ ਸੀਗਾ। ਫਰੋਜ਼ਨ ਸੈਕਸ਼ਨ ਇਮੀਡੀਏਟਲੀ ਅਸੀਂ ਆਪਰੇਸ਼ਨ ਦੇ ਦੌਰਾਨ ਹੀ ਅਸੀਂ ਉਹਨੂੰ ਟੈਸਟ ਲਈ ਭੇਜਦੇ ਹਾਂ। ਡਾਕਟਰ ਸਾਹਿਬ ਨਾਲ ਪਹਿਲਾਂ ਇਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਅੱਜ ਅਸੀਂ ਕੇਸ ਕਰਨਾ, ਫਰੋਜ਼ਨ ਸੈਕਸ਼ਨ ਭੇਜਾਂਗੇ। ਡਾਕਟਰ ਸਾਹਿਬ ਤਿਆਰ ਹੁੰਦੇ ਨੇ, ਇਹ ਨਾਲ ਦੀ ਨਾਲ ਉਹਨੂੰ ਕੱਟ, ਉਹਦੇ ਪੀਸ ਲੈ ਕੇ ਉਹਨੂੰ ਕਰਕੇ ਉਹਨੂੰ ਉਹਨੂੰ ਫਰੋਜ਼ਨ ਸੈਕਸ਼ਨ ਨੂੰ ਪੈਥੋਲੋਜੀ ਉਹਦੀ ਐਗਜ਼ਾਮੀਨੇਸ਼ਨ ਕਰਦੇ। ਤੁਹਾਨੂੰ ਦੱਸਣਗੇ ਇਸ ਬਾਰੇ ਜ਼ਿਆਦਾ ਡਾਕਟਰ ਅਮਿਤ।
ਸੋ ਕਹਿਣ ਦਾ ਭਾਵ ਵੀ ਆਪਰੇਸ਼ਨ ਦੇ ਦੌਰਾਨ ਹੀ ਸਾਨੂੰ ਪਤਾ ਲੱਗ ਜਾਂਦਾ ਵੀ ਬਗਲ ਦੀ ਗਿਲਟੀਆਂ 'ਚ ਕੈਂਸਰ ਪਹੁੰਚਿਆ ਕਿ ਨਹੀਂ ਪਹੁੰਚਿਆ। ਜੇ ਨਹੀਂ ਪਹੁੰਚਿਆ ਤੇ ਅਸੀਂ ਬਗਲ ਦੀਆਂ ਗਿਲਟੀਆਂ ਦਾ ਆਪਰੇਸ਼ਨ ਨਹੀਂ ਕਰਦੇ। ਹੁਣ ਉਹਦਾ ਫਾਇਦਾ ਕੀ ਹੈ? ਜਿਹੜੇ ਵੀ ਤੁਸੀਂ ਦੇਖੋਗੇ ਛਾਤੀ ਦੇ ਕੈਂਸਰ ਦੇ ਮਰੀਜ਼ ਹੁੰਦੇ ਆ, ਕਿਤੇ ਵੀ ਜਿੱਥੋਂ ਗਿਲਟੀਆਂ ਕੱਢੀਆਂ ਜਾਣ, ਕਹਿਣ ਦਾ ਭਾਵ ਹੈ ਕਿ ਉਹਨੂੰ ਉਸ ਮਰੀਜ਼ ਨੂੰ ਬਗਲ ਦੀਆਂ ਗਿਲਟੀਆਂ ਕੱਢਣ ਦੀ ਲੋੜ ਨਹੀਂ ਸੀ, ਪਰ ਜਦ ਤੱਕ ਇਹ ਸਾਡੇ ਕੋਲ ਤਕਨੀਕ ਨਹੀਂ ਸੀ, ਅਸੀਂ ਸਾਰਿਆਂ ਨੂੰ ਬਲਾਈਂਡਲੀ ਬਲੈਂਕਲੀ ਕਰ ਹੀ ਰਹੇ ਸੀਗੇ। ਹੁਣ ਅਸੀਂ ਸਿਲੈਕਟ ਕਰਦੇ ਹਾਂ ਵੀ ਬਗਲ 'ਚ ਗਿਲਟੀਆਂ ਹੈ ਨਹੀਂ ਹੈ, ਇਸ ਪੇਸ਼ੈਂਟ ਨੂੰ ਕੀ ਇਸ ਪੇਸ਼ੈਂਟ ਨੂੰ ਲੋੜ ਹੈ ਸਰਜਰੀ ਦੀ। ਸੋ ਕਹਿਣ ਦਾ ਭਾਵ ਵੀ ਮਰੀਜ਼ ਦੇ ਫਾਇਦੇ ਦੀ ਗੱਲ ਹੈ, ਉਹਨੂੰ ਜਿਹੜੀ ਚੀਜ਼ ਦੀ ਲੋੜ ਨਹੀਂ ਹੈ ਉਹਨੂੰ ਕਹਿੰਦੇ ਓਵਰ ਟਰੀਟ ਨਾ ਕਰੀਏ ਆਪਾਂ ਮਰੀਜ਼ ਨੂੰ, ਅੰਡਰ ਟਰੀਟ ਵੀ ਨਾ ਕਰੀਏ, ਓਵਰ ਟਰੀਟ ਵੀ ਨਾ ਕਰੀਏ। ਸੋ ਇਹ ਫਰੋਜ਼ਨ ਸੈਕਸ਼ਨ 'ਚ ਭੇਜਿਆ ਜਾਂਦਾ ਹੈ, ਡਾਕਟਰ ਸਾਹਿਬ ਤੁਹਾਨੂੰ ਪੰਦਰਾਂ ਤੋਂ ਵੀਹ ਮਿੰਟ 'ਚ ਦੱਸਦੇ ਨੇ ਕਿ ਡਾਕਟਰ ਸਾਹਿਬ ਵੀ ਉੱਥੇ ਕੈਂਸਰ ਪਹੁੰਚ ਗਿਆ, ਫਿਰ ਅਸੀਂ ਉਹਨੂੰ ਪੂਰੀ ਸਰਜਰੀ ਕਰ ਦਿੰਦੇ ਹਾਂ। ਜੇ ਉਹ ਕਹਿੰਦੇ ਨੇ ਕਿ ਨਹੀਂ, ਸਪੈਸ਼ਲੀ ਪਰਸੋਂ ਚੌਥੇ ਇੱਕ ਕਾਰਸੀਨੋਮਾ ਪੈਨਿਸ ਦੇ ਕਾਰਸੀਨੋਮਾ ਕੈਂਸਰ ਦਾ ਕੇਸ ਕੀਤਾ ਸੀ, ਉਹਦੇ 'ਚ ਹੋਇਆ ਗਿਲਟੀਆਂ ਨੈਗੇਟਿਵ ਸੀਗੀਆਂ, ਅਸੀਂ ਅੱਗੋਂ ਨਹੀਂ ਕੀਤਾ। ਛਾਤੀ ਦਾ ਕੈਂਸਰ, ਯੂਟਰਸ ਦਾ ਕੈਂਸਰ, ਉਹਦੇ ਵਿੱਚ ਇਹਦਾ ਰੋਲ ਜਿਹੜਾ ਕਾਰਗਰ ਹੈ ਔਰ ਪੂਰੀ ਦੁਨੀਆ 'ਚ ਐਸਟੈਬਲਿਸ਼ਡ ਹੈ। ਪਿਛਲੇ ਦਸ ਸਾਲਾਂ ਤੋਂ ਰਿਪੋਰਟਸ ਆਉਣੀਆਂ ਸ਼ੁਰੂ ਹੋ ਗਈਆਂ ਜੀ ਕਿ ਜੇ ਬਗਲ 'ਚ ਗਿਲਟੀਆਂ 'ਚ ਕੈਂਸਰ ਨਹੀਂ ਪਹੁੰਚਿਆ, ਉਹਨੂੰ ਕੋਈ ਕਰਨ ਦੀ ਲੋੜ ਨਹੀਂ ਹੈ। ਉਹਨੂੰ ਪੁਰਾਣਾ ਜ਼ਮਾਨਾ ਗਿਆ ਕਿ ਆਪਾਂ ਕਹਿੰਦੇ ਕਿ ਮਰੀਜ਼ ਆ ਗਿਆ, ਛਾਤੀ ਦਾ ਕੈਂਸਰ, ਸਾਰਾ ਕੁਝ ਕੱਢ ਦਿਓ, ਠੀਕ ਹੈ ਜੀ। ਸੋ ਇਹ ਸਪਾਈਫਾਈ ਕੈਮਰਾ ਦਾ ਇੱਕ ਰੋਲ ਹੈ। ਦੂਸਰਾ ਕੈਂਸਰ ਤੋਂ ਇਲਾਵਾ ਜਿਹੜਾ ਰੋਲ ਹੈ, ਪਲਾਸਟਿਕ ਸਰਜਰੀ 'ਚ ਬੜਾ ਰੋਲ ਹੈ। ਤਿੰਨ ਚਾਰ ਇਹਦੇ ਇਹੋ ਜਿਹੇ ਐਸਟੈਬਲਿਸ਼ ਰੋਲ ਨੇ ਜਿਹਦੇ 'ਚ ਸਾਨੂੰ ਵੈਸਕੂਲੈਰਿਟੀ, ਕਿ ਉਹਦੀ ਜਿਹੜੀ ਆਪਾਂ ਸਰਜਰੀ ਕਰ ਰਹੇ ਹਾਂ ਉੱਥੇ ਬਲੱਡ ਸਪਲਾਈ ਕਿੰਨੀ ਹੈ, ਉਹਦੇ 'ਚ ਵੀ ਸਪਾਈਫਾਈ ਕੰਮ ਆਉਂਦਾ।
ਬਿਲਕੁਲ। ਮੈਂ ਡਾਕਟਰ ਵਿਸ਼ਵਦੀਪ ਗੋਇਲ, ਜ਼ੋਨਲ ਡਾਇਰੈਕਟਰ, ਫੋਰਟਿਸ ਹਸਪੀਟਲ ਲੁਧਿਆਣਾ ਐਂਡ ਅੰਮ੍ਰਿਤਸਰ। ਅ, ਅੱਜ ਅਸੀਂ ਉਰੇ ਸਪਾਈਫਾਈ ਕੈਮਰਾ ਟੈਕਨੀਕ ਦੇ ਬਾਰੇ ਅਸੀਂ ਦੱਸਣ ਲਈ ਇਕੱਠੇ ਹੋਏ ਹਾਂ। ਇਹ ਟੈਕਨੀਕ ਪਹਿਲੀ ਵਾਰੀ ਪੰਜਾਬ ਦੇ ਵਿੱਚ ਫੋਰਟਿਸ ਹਸਪੀਟਲ ਲੁਧਿਆਣਾ 'ਚ ਇੰਟਰੋਡਿਊਸ ਕੀਤੀ ਗਈ ਹੈ, ਜਿਹਦੇ ਨਾਲ ਕੀ ਜੀ ਕਿ ਇਸ ਤਰ੍ਹਾਂ ਦੇ ਕੈਂਸਰਸ ਹੁੰਦੇ ਨੇ ਜਿਨ੍ਹਾਂ 'ਚ ਕਿ ਅਰਲੀ ਡਿਟੈਕਸ਼ਨ ਦੀ ਲੋੜ ਹੁੰਦੀ ਹੈ, ਤੇ ਉਹਨਾਂ ਦੇ ਵਿੱਚ ਇਹ ਟੈਕਨੀਕ ਜਿਹੜੀ ਹੈ ਅਸੀਂ ਯੂਜ਼ ਕਰਦੇ ਹਾਂ ਅਰਲੀ ਡਿਟੈਕਸ਼ਨ ਲਈ ਤੇ ਆਰਗਨ ਸੇਵਿੰਗ ਲਈ, ਜਿੱਥੇ ਕਿ ਲਿੰਫ ਨੋਡਸ ਜਿਹੜੇ ਹੁੰਦੇ ਇਨਵੋਲਵ ਹੁੰਦੇ ਨੇ, ਸੈਂਟੀਨਲ ਲਿੰਫ ਨੋਡ ਬਾਇਓਪਸੀ ਕਰਕੇ ਟਾਈਮਲੀ ਅਸੀਂ ਫਰੋਜ਼ਨ ਸੈਕਸ਼ਨ ਦੇ ਥਰੂ ਅਸੀਂ ਸਰਵਿਸਿਜ਼ ਦੇ ਕੇ ਪੇਸ਼ੈਂਟ ਨੂੰ ਆਇਡੈਂਟੀਫਾਈ ਕਰ ਸਕੀਏ ਕਿ ਕਿਹੜੇ ਪੇਸ਼ੈਂਟ ਦੇ ਵਿੱਚ ਕਿ ਐਕਸਟੈਂਸਿਵ ਸਰਜਰੀ ਦੀ ਲੋੜ ਹੈ ਤੇ ਕਿਹੜੇ ਪੇਸ਼ੈਂਟ ਦੇ ਵਿੱਚ ਜਿਹੜੇ ਕਿ ਆਰਗਨਸ ਨੂੰ ਬਚਾਇਆ ਜਾ ਸਕਦਾ ਹੈ। ਤੇ ਅਸੀਂ ਹੁਣ ਤੱਕ ਲਗਭਗ ਦਸ ਕੇਸਿਸ ਜਿਹੜੇ ਹੈਗੇ ਅਸੀਂ ਆਲਰੇਡੀ ਕਰ ਚੁੱਕੇ ਹਾਂ। ਤੇ ਸਾਡੀ ਟੀਮ ਸੋ ਡਾਕਟਰ ਹਰੀਸ਼ ਮਾਟਾ, Director Surgery and Oncology Surgery, and Doctor Amit ਸਾਡੇ ਨਾਲ ਨੇ, ਤੇ ਜਿਹੜੇ ਕਿ ਮਿਲ ਕੇ ਐਜ਼ ਅ ਟੀਮ ਅਸੀਂ ਇਹ ਸਰਵਿਸਿਜ਼ ਆਪਣੀ ਪੂਰੇ ਰੀਜਨ ਦੇ ਵਿੱਚ ਪ੍ਰੋਵਾਈਡ ਕਰ ਰਹੇ ਹਾਂ।
ਜੀ। ਸਰ, ਸਵਾਲ ਹੈ ਕਿ ਜਿਹੜੀ ਤੁਸੀਂ ਡਾਈ ਦੀ ਗੱਲ ਕਹੀ ਹੈ, ਜਦ ਤੱਕ ਡਾਈ ਤੁਸੀਂ ਉਹ ਇੰਜੈਕਟ ਨਹੀਂ ਕਰੋਗੇ ਉਨੀ ਦੇਰ ਤੱਕ ਇਹ ਕੰਮ ਕੈਮਰਾ ਨਹੀਂ ਕੰਮ ਇਸਤੇਮਾਲ 'ਚ ਆਏਗਾ, ਪਰ ਜਿਹੜੇ ਕਿਡਨੀਜ਼ ਪੇਸ਼ੈਂਟ ਨੇ ਉਹਨਾਂ 'ਚ ਡਾਈ ਇਸਤੇਮਾਲ ਨਹੀਂ ਕੀਤੀ ਜਾ ਸਕਦੀ, ਤੇ ਉਹਨਾਂ ਦਾ ਕੀ ਪ੍ਰੋਵੀਜ਼ਨ ਹੈ?
ਜੀ ਬਿਲਕੁਲ ਬਿਲਕੁਲ ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ ਕਿ ਅਸੀਂ ਜਦੋਂ ਵੀ ਅਸੀਂ ਇਸ ਤਰ੍ਹਾਂ ਦੇ ਪੇਸ਼ੈਂਟ ਸਿਲੈਕਟ ਕਰਦੇ ਹਾਂ ਤਾਂ ਪਹਿਲਾਂ ਪੂਰਾ ਪੇਸ਼ੈਂਟ ਦਾ ਚੈੱਕਅਪ ਹੁੰਦਾ ਹੈ, ਉਹਨਾਂ ਦਾ ਕਿਡਨੀ ਫੰਕਸ਼ਨ ਟੈਸਟਿੰਗ ਕੀਤੀ ਜਾਂਦੀ ਹੈ ਤੇ ਉਹ ਤੋਂ ਬਾਅਦ ਹੀ ਇਹ ਡਾਈ ਜਿਹੜੀ ਇਨਸਰਟ ਕੀਤੀ ਜਾਂਦੀ ਹੈ। ਦੂਜਾ ਮੈਂ ਸਮਝਦਾ ਕਿ ਇਹ ਡਾਈ, I think doctor ਸਾਹਿਬ ਜ਼ਿਆਦਾ ਆਨਸਰ ਦੇ ਸਕਣਗੇ ਕਿ ਇਹ ਸੇਫ ਹੈ, ਕਿਡਨੀ ਪੇਸ਼ੈਂਟ ਦੇ ਵਿੱਚ ਵੀ ਇਹ ਡਾਈ ਦਾ ਕੋਈ ਨੁਕਸਾਨ
ਇਹ ਸੇਫ ਹੈ ਬਿਲਕੁਲ, ਨਹੀਂ ਇਹ ਸੇਫ ਹੈ।
ਸੇਫ ਹੈ,
ਇਹ ਉਹ ਜਿਹੜੀ ਦੂਸਰੀ ਡਾਈ ਹੁੰਦੀ ਉਹ ਨਹੀਂ ਹੈ ਕੋਈ।
ਨਹੀਂ ਹੁੰਦਾ ਹੈ। ਹਾਂ, ਇਹ ਕਿਡਨੀ ਇਹ ਨੈਫਰੋਟੌਕਸਿਕ
ਓਕੇ
ਹਾਂਜੀ ਹਾਂਜੀ
ਡਾਈ ਨਹੀਂ ਹੈ, ਇਹਦਾ ਉਹਦਾ ਨੁਕਸਾਨ ਨਹੀਂ ਹੁੰਦਾ ਹੈ।
ਓਕੇ, ਮੈਂ ਕਿਡਨੀ ਨੂੰ ਜ਼ਿਆਦਾ ਨੁਕਸਾਨ ਨਹੀਂ ਹੈ।
ਹਾਂਜੀ ਹਾਂਜੀ
ਹਾਂਜੀ, ਨਹੀਂ, ਬਾਕੀ ਇਹਦੇ ਚ ਅਦਰਵਾਈਜ਼ ਵੈਸੇ ਸਾਰੇ ਟੈਸਟਿੰਗ ਜਿਹੜੀ ਹੈ ਪੇਸ਼ੈਂਟ ਦੀ ਪੂਰੀ ਕੀਤੀ ਜਾਂਦੀ ਹੈ। ਉਹ ਤੋਂ ਬਾਅਦ ਹੀ ਜਿਹੜੇ ਸਿਲੈਕਟਡ ਪੇਸ਼ੈਂਟ ਪੇਸ਼ੈਂਟਸ ਹੈ, ਜਿਨ੍ਹਾਂ 'ਚ ਕਿ ਪਹਿਲਾਂ ਕੋਈ ਕੈਂਸਰ ਦੇ ਕੋਈ ਹੋਰ ਲੱਛਣ ਨਹੀਂ ਹੈ, ਉਹਨਾਂ ਦੇ ਵਿੱਚ ਹੀ ਇਸ ਤਰ੍ਹਾਂ ਦੀ ਚੀਜ਼ਾਂ ਯੂਜ਼ ਕੀਤੀਆਂ ਜਾਂਦੀਆਂ।
ਦੂਸਰਾ ਸਰ, ਕੀ ਜਿਹੜੇ ਗਰੀਬ ਪੇਸ਼ੈਂਟ ਨੇ ਉਹਨਾਂ ਵਾਸਤੇ ਕੋਈ ਤੁਹਾਡੇ ਆਪਣੇ ਹਸਪੀਟਲ ਵੱਲੋਂ ਕੋਈ ਹੈ ਕੋਈ ਫੈਸਿਲਿਟੀ?
ਨਹੀਂ, ਦੇਖੋ, ਬਿਲਕੁਲ ਹੈ ਜੀ ਕਿ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਜੀ ਅਸੀਂ ਹਰ ਅ, ਤਬਕੇ ਦੇ ਜਿਹੜੇ ਮਰੀਜ਼ ਹਨ ਸਾਡੇ ਕੋਲ ਆਉਂਦੇ ਨੇ, ਸਾਡੇ ਕੋਲ ਈ ਸੀ ਐਚ ਐਸ ਦੇ ਮਰੀਜ਼ ਵੀ ਆਉਂਦੇ ਨੇ, ਸਾਡੇ ਕੋਲ ਦੂਸਰੇ ਕਾਰਪੋਰੇਟ ਵਾਲੇ ਵੀ ਮਰੀਜ਼ ਆਉਂਦੇ ਨੇ, ਤੇ ਅਸੀਂ ਆਪਣੀ ਵੱਲੋਂ ਕੋਸ਼ਿਸ਼ ਜ਼ਰੂਰ ਕਰੀਦੀ ਹੈ ਕਿ ਕਿਸੇ ਪੇਸ਼ੈਂਟ ਨੂੰ ਵੀ ਇਕਨੋਮਿਕ ਰੀਜ਼ਨ ਕਰਕੇ ਜਿਹੜੀ ਹੈਗੀ ਕਿ ਟ੍ਰੀਟਮੈਂਟ ਤੋਂ ਵੰਚਿਤ ਨਾ ਰੱਖਿਆ ਜਾਵੇ। ਕੁਝ ਟੈਕਨੀਕ ਜਿਹੜੀਆਂ ਹੈਗੀਆਂ ਕਿ ਜਿਹੜੀਆਂ ਕਿ ਬਹੁਤ ਐਡਵਾਂਸ ਹੁੰਦੀਆਂ ਨੇ, ਜਿਹੜੀਆਂ ਸਾਡੇ ਕੋਲ ਅਸੀਂ ਨਹੀਂ ਉਹ ਕਰ ਸਕਦੇ ਹੈਗੇ, ਉਹਨਾਂ ਤੋਂ ਇਲਾਵਾ ਬਾਕੀ ਹਰ ਪੇਸ਼ੈਂਟ ਨੂੰ ਅਸੀਂ ਉਹ ਕੋਸ਼ਿਸ਼ ਕਰਦੇ ਹਾਂ, ਚਾਹੇ ਉਹ ਆਪਣੀ ਕਿਸੇ ਤਰ੍ਹਾਂ ਦੇ ਡਿਸਕਾਊਂਟ ਦੇ ਕੇ ਜਾਂ ਕਿਸੇ ਹੋਰ ਐਸੋਸੀਏਸ਼ਨ, ਐਨਜੀਓਜ਼ ਦੇ ਨਾਲ ਐਸੋਸੀਏਟ ਕਰਾ ਕੇ, ਤਾਂ ਕਿ ਕੋਈ ਵੀ ਪੇਸ਼ੈਂਟ ਜਿਹੜਾ ਹੈ ਸਾਡੇ ਕੋਲ ਆਵੇ ਤੇ ਉਹਨੂੰ ਇਲਾਜ ਤੋਂ ਵੰਚਿਤ ਨਾ ਰਹਿਣਾ ਨਾ ਰਹੇ।
So thanks.